ਸੰਗਤ ਦੀ ਚਾਅ ਸੀ ਕਿ ਕਰਤਾਰ ਦਾ ਰਾਹ ਖੁੱਲ੍ਹੇ। ਗੁਰਦੁਆਰਾ ਸ਼੍ਰੀ Kartarpur Sahib ਦੇ ਖੁੱਲ੍ਹੇ ਦਰਸ਼ਨਾਂ ਲਈ ਰਾਹ ਖੋਲ੍ਹਿਆ ਵੀ ਗਿਆ, ਪਰ ਸ਼ਰਤਾਂ ਤੇ ਨੇਮਾਂ ਦੇ ਨਾਲ, ਕਿਉਂਕਿ ਦਰਸ਼ਨਾਂ ਲਈ ਸਰਹੱਦ ਪਾਰ ਜਾਣਾ ਪੈਂਦਾ ਹੈ। Kartarpur Sahib ਦੇ ਦਰਸ਼ਨਾਂ ਲਈ ਭਾਰਤ ਵਾਲੇ ਪਾਸੇ ਤੋਂ ਜਾਣ ਵਾਲੀ ਸੰਗਤ ਲਈ ਕੁਝ ਨਿਯਮ ਨੇ, ਜਿਨ੍ਹਾਂ ਦੀ ਪਾਲਣਾ ਕਰਕੇ ਆਰਾਮ ਨਾਲ ਸੰਗਤ ਦਰਸ਼ਨ ਕਰਦੀ ਹੈ। ਸ਼ਰਧਾਲੂ ਕੋਲ ਪਾਸਪੋਰਟ ਹੋਣਾ ਲਾਜ਼ਮੀ ਹੈ। ਰਜਿਸਟ੍ਰੇਸ਼ਨ ਦੀ ਕਾਪੀ ਹੋਣਾ ਜ਼ਰੂਰੀ ਹੈ। ਪਾਸਪੋਰਟ ਤੇ ਪਾਕਿਸਤਾਨੀ ਸਟੈਂਪ ਨਹੀਂ ਲੱਗੇਗੀ। ਭਾਰਤ ਵਾਲੇ ਪਾਸੇ ਸ਼ਰਧਾਲੂਆਂ ਦਾ ਪਾਸਪੋਰਟ ਚੈੱਕ ਹੁੰਦਾ ਹੈ। ਰਜਿਸਟ੍ਰੇਸ਼ਨ ਕਾਪੀ ਤੋਂ ਜਾਣ ਦੀ ਤਰੀਕ ਚੈੱਕ ਕੀਤੀ ਜਾਂਦੀ ਹੈ। ਵੀਹ ਡਾਲਰ ਭਾਰਤ ਵਾਲੇ ਪਾਸਿਓਂ ਕਾਊਂਟਰ ਤੋਂ ਲੈ ਕੇ ਜਾਣ ਦੀ ਇਜਾਜ਼ਤ ਹੁੰਦੀ ਹੈ। Pakistan ਭਾਰਤੀ ਰੁਪਏ ਵੀ ਲਿਜਾਣ ਦੀ ਆਗਿਆ ਹੈ। ਭਾਰਤ Pakistan ਗੇਟ ਤੇ ਪਹੁੰਚਣ ਤੋਂ ਬਾਅਦ ਪਾਸਪੋਰਟ ਅਤੇ ਰਜਿਸਟ੍ਰੇਸ਼ਨ ਕਾਪੀ ਇੱਕ ਵਾਰ ਫਿਰ ਚੈੱਕ ਹੁੰਦੀ ਹੈ। ਭਾਰਤ ਵਾਲੇ ਪਾਸਿਓਂ Pakistan ਐਂਟਰ ਹੋਣ ਤੋਂ ਪਹਿਲਾਂ ਅਤੇ Pakistan ਐਂਟਰ ਹੋਣ ਮਗਰੋਂ ਤੁਰੰਤ ਗੇਟ ਤੇ ਕਾਗਜ਼ਾਤ ਚੈੱਕ ਹੁੰਦੇ ਨੇ। Pakistan ਵਾਲੇ ਮੇਨ ਗੇਟ ਤੇ ਪਾਸਪੋਰਟ ਅਤੇ ਰਜਿਸਟ੍ਰੇਸ਼ਨ ਕਾਪੀ ਚੈੱਕ ਹੁੰਦੀ ਹੈ। ਉਸ ਤੋਂ ਬਾਅਦ ਗੁਆਂਢੀ ਮੁਲਕ 'ਚ ਵਹੀਕਲਾਂ ਦਾ ਪ੍ਰਬੰਧ ਕੀਤਾ ਗਿਆ ਹੈ। ਈ ਰਿਕਸ਼ਾ ਵਿੱਚ ਬੈਠ ਕੇ ਸੰਗਤ ਪਾਕਿਸਤਾਨੀ ਕਾਊਂਟਰ ਤੇ ਪਹੁੰਚਦੀ ਹੈ, ਜਿੱਥੇ ਵੀਹ ਡਾਲਰ ਜਮ੍ਹਾਂ ਕਰਵਾਉਣੇ ਹੁੰਦੇ ਨੇ। ਜੇ ਭਾਰਤ ਤੋਂ ਵੀਹ ਡਾਲਰ ਲੈ ਕੇ ਗਏ ਹੋ ਤਾਂ ਤੁਰੰਤ ਰਸੀਦ ਦੇ ਦਿੱਤੀ ਜਾਏਗੀ, ਨਹੀਂ ਤਾਂ ਭਾਰਤੀ ਰੁਪਏ ਦੇਣ ਅਤੇ ਉਸ ਦੀ ਰਸੀਦ ਲੈਣ ਵਿੱਚ ਵਕਤ ਲੱਗੇਗਾ। ਇਸ ਕਾਊਂਟਰ ਤੋਂ ਰਸੀਦ ਲੈਣ ਬਾਅਦ ਅੱਗੇ ਟਰਮੀਨਲ ਇਮੀਗ੍ਰੇਸ਼ਨ ਸੈਂਟਰ ਦੇ ਅੰਦਰ ਪਹੁੰਚਾਇਆ ਜਾਂਦਾ ਹੈ। ਇਸ ਟਰਮੀਨਲ ਦੇ ਅੰਦਰ ਤੁਹਾਡਾ ਪਾਸਪੋਰਟ ਅਤੇ ਰਜਿਸਟ੍ਰੇਸ਼ਨ ਦੀ ਕਾਪੀ ਫਿਰ ਤੋਂ ਚੈੱਕ ਕੀਤੀ ਜਾਂਦੀ ਹੈ। ਇੱਥੇ ਫੋਟੋ ਖਿੱਚੀ ਜਾਂਦੀ ਹੈ, ਉਂਗਲਾਂ ਦੇ ਨਿਸ਼ਾਨ ਵੀ ਲਏ ਜਾਂਦੇ ਨੇ। ਇਸ ਪ੍ਰਕਿਰਿਆ ਦੇ ਪੂਰੀ ਹੋਣ ਬਾਅਦ ਬੱਸ 'ਚ ਬਿਠਾ ਕੇ ਗੁਰਦੁਆਰਾ ਸ਼੍ਰੀ Kartarpur Sahib ਤੱਕ ਲਿਜਾਇਆ ਜਾਂਦਾ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋਣ ਤੋਂ ਪਹਿਲਾਂ ਇੱਕ ਵਾਰ ਫਿਰ ਕਾਗਜ਼ਾਤ ਦੇਖੇ ਜਾਂਦੇ ਨੇ। ਇਸ ਪੂਰੀ ਪ੍ਰਕਿਰਿਆ ਦੇ ਵਿੱਚੋਂ ਲੰਘਣ ਬਾਅਦ ਸੰਗਤਾਂ ਗੁਰਦੁਆਰਾ ਸ਼੍ਰੀ Kartarpur Sahib ਦੇ ਦਰਸ਼ਨ ਕਰਦੀਆਂ ਨੇ। ਗੁਰਦੁਆਰਾ ਸਾਹਿਬ ਕੋਲ ਲੱਗੀਆਂ ਦੁਕਾਨਾਂ ਤੋਂ ਖਰੀਦੋ ਫਰੋਖਤ ਦੀ ਇਜਾਜ਼ਤ ਹੁੰਦੀ ਹੈ। ਖਰੀਦ ਕਰਨ ਦੇ ਲਈ ਪਾਕਿਸਤਾਨੀ ਕਾਊਂਟਰ ਤੋਂ ਭਾਰਤੀ ਪੈਸੇ ਕਨਵਰਟ ਕਰਵਾਏ ਜਾਂਦੇ ਨੇ। ਭਾਰਤ ਵਾਲੇ ਪਾਸਿਓਂ ਹਰ ਧਰਮ ਦਾ ਸ਼ਰਧਾਲੂ ਦਰਸ਼ਨਾਂ ਦੇ ਲਈ ਜਾ ਸਕਦਾ ਹੈ। ਲਾਂਘੇ ਰਾਹੀਂ ਯਾਤਰਾ ਬਿਨਾਂ ਵੀਜ਼ਾ ਹੁੰਦੀ ਹੈ। ਦੂਜੇ ਦੇਸ਼ਾਂ 'ਚ ਵਸੇ ਭਾਰਤੀ ਮੂਲ ਦੇ ਲੋਕਾਂ ਲਈ ਪਾਸਪੋਰਟ ਦੇ ਨਾਲ ਓ ਸੀ ਆਈ ਕਾਰਡ ਲਿਜਾਣਾ ਲਾਜ਼ਮੀ ਹੁੰਦਾ ਹੈ। ਕੋਈ ਵੀ ਸ਼ਰਧਾਲੂ Pakistan ਵਾਲੇ ਪਾਸੇ ਰਾਤ ਨਹੀਂ ਠਹਿਰ ਸਕਦਾ।
ਬੇਸ਼ੱਕ ਸੰਗਤਾਂ ਦਰਸ਼ਨਾਂ 'ਚ ਹੋਰ ਰਿਆਇਤਾਂ ਮੰਗ ਰਹੀਆਂ ਨੇ, ਪ੍ਰਕਿਰਿਆ ਹੋਰ ਆਸਾਨ ਬਣਾਉਣ ਦੇ ਦਾਅਵੇ ਵੀ ਹੋਏ ਨੇ। ਇਸ ਦੇ ਬਾਵਜੂਦ ਚਾਰ ਮਹੀਨਿਆਂ ਲਈ ਜਦੋਂ ਲਾਂਘਾ ਖੁੱਲ੍ਹਿਆ ਹੋਇਆ ਸੀ, ਸੰਗਤਾਂ ਸ਼ਰਧਾ ਭਾਵਨਾ ਨਾਲ ਗੁਰਦੁਆਰਾ ਸ਼੍ਰੀ Kartarpur Sahib ਦੇ ਖੁੱਲ੍ਹੇ ਦਰਸ਼ਨ ਦੀਦਾਰ ਕਰਨ ਪਹੁੰਚੀਆਂ ਅਤੇ ਗੁਰੂ ਦੀਆਂ ਅਸੀਸਾਂ ਪ੍ਰਾਪਤ ਕੀਤੀਆਂ।